ਤਰਨਤਾਰਨ ਵਿੱਚ ਆਉਣ ਵਾਲੇ ਕੁਝ ਮਹੀਨਿਆਂ ਵਿੱਚ ਜ਼ਿਮਨੀ ਚੋਣ ਹੋਣ ਵਾਲੀ ਹੈ, ਜਿਸ ਨੂੰ ਲੈ ਕੇ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ ਨੇ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਉਮੀਦਵਾਰ ਐਲਾਨਿਆ ਹੈ। ਅਜਿਹੀਆਂ ਖਬਰਾਂ ਵੀਰਵਾਰ ਸਵੇਰ ਤੋਂ ਹੀ ਚੱਲ ਰਹੀਆਂ ਸਨ, ਪਰ ਹੁਣ ਇਸ ਤੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਵਿਰਾਮ ਲਾ ਦਿੱਤਾ ਹੈ। ਉਹਨਾਂ ਕਿਹਾ ਕਿ ਇਹ ਖਬਰ ਝੂਠੀ ਫੈਲ ਰਹੀ ਹੈ। ਉਹਨਾਂ ਕਿਹਾ ਕਿ ਬੀਬੀ ਖਾਲੜਾ ਨਾਲ ਗੱਲ ਚੱਲ ਰਹੀ ਹੈ, ਪਰ ਅਜੇ ਤੱਕ ਉਹਨਾਂ ਦੇ ਨਾਂ ਤੇ ਮੋਹਰ ਨਹੀਂ ਲਾਈ ਗਈ।
ਅੱਜ ਮੀਡੀਆ ਤੇ ਖਬਰ ਚੱਲ ਰਹੀ ਹੈ ਕਿ ਬੀਬੀ ਪਰਮਜੀਤ ਖਾਲੜਾ ਨੂੰ ਇਹ ਤਰਨਤਾਰਨ ਤੋਂ ਉਮੀਦਵਾਰ ਐਲਾਨਿਆ ਗਿਆ, ਕਿ ਜਿਹੜੀ ਕਿ ਬਿਲਕੁਲ ਝੂਠੀ ਖਬਰ ਆ। ਕਿਸੇ ਨੂੰ ਵੀ ਸਾਡੇ ਪਾਰਟੀ ਵੱਲੋਂ ਅਜੇ ਤੱਕ ਕਿਸੇ ਨੂੰ ਵੀ ਉਮੀਦਵਾਰ ਨਹੀਂ ਐਲਾਨਿਆ ਗਿਆ ਤੇ ਨਾ ਹੀ ਕਿਸੇ ਨੂੰ ਹਮਾਇਤ ਦਿੱਤੀ ਗਈ ਆ। ਇਸ ਕਰਕੇ ਅਸੀਂ ਸਾਰੀ ਪਾਰਟੀ ਜਦੋਂ ਵੀ ਕੋਈ ਫੈਸਲਾ ਕਰਾਂਗੇ ਤੇ ਜਿਹੜਾ ਵੀ ਉਮੀਦਵਾਰ ਹੋਊਗਾ, ਉਹਨੂੰ ਅਸੀਂ ਪੂਰੀ ਪ੍ਰੈਸ ਕਾਨਫਰੰਸ ਪਾਰਟੀ ਦੇ ਸੀਨੀਅਰ ਆਗੂਆਂ ਦੀ ਹਾਜ਼ਰੀ ਵਿੱਚ ਐਲਾਨਾਂਗੇ, ਤੇ ਇਸ ਕਰਕੇ ਓਨਾ ਚਿਰ ਕਿਸੇ ਚ ਮਸਲੇ ਤੇ ਵੀ ਵਿਚਾਰ ਨਾ ਕੀਤੀ ਜਾਵੇ। ਠੀਕ ਹੈ ਕਿ ਬੀਬੀ ਪਰਮਜੀਤ ਕੌਰ ਖਾਲੜਾ ਜੀ ਬਹੁਤ ਸਤਿਕਾਰਤ ਸ਼ਖਸੀਅਤ ਆ ਤੇ ਉਹਨਾਂ ਨੂੰ ਸੰਗਤਾਂ ਦੀ ਇਹ ਬੇਨਤੀ ਸੀਗੀ ਤੇ ਅਸੀਂ ਉਹਨਾਂ ਦੇ ਅਗਾੜੀ ਰੱਖੀ ਆ, ਉਹ ਵਿਚਾਰ ਕਰ ਰਹੇ ਆ ਤੇ ਬਾਕੀ ਚਲੋ ਉਹਨਾਂ ਨਾਲ ਵੀ ਸਾਡੀ ਵਿਚਾਰ ਚੱਲ ਰਹੀ ਆ ਤੇ ਆਉਣ ਵਾਲੇ ਸਮੇਂ 'ਚ ਜੋ ਵੀ ਫੈਸਲਾ ਹੋਊਗਾ, ਅਸੀਂ ਉਹਦੇ ਅਨੁਸਾਰ ਅੱਗੇ ਸੰਗਤਾਂ ਨੂੰ, ਜਿਹੜੇ ਕਿ ਮੀਡੀਆ ਨੂੰ ਵੀ ਦੱਸਿਆ ਜਾਊਗਾ, ਸੰਗਤਾਂ ਨੂੰ ਵੀ ਦੱਸਿਆ ਜਾਊਗਾ। ਅਜੇ ਫਿਲਹਾਲ ਇਹੋ ਜਿਹੀਆਂ ਖਬਰਾਂ ਤੇ ਕੋਈ ਯਕੀਨ ਨਾ ਕੀਤਾ ਜਾਵੇ।